ਅੱਜ ਕੇਸ ਦਾ ਫੈਸਲਾ ਆਇਆ ਤੇ Raja Kandola ਨੂੰ ਨੌਂ ਸਾਲ ਦੀ ਸਜ਼ਾ ਤੇ ਉਹਦੀ ਵਾਈਫ ਨੂੰ ਅ, ਰਾਜਵੰਤ ਨੂੰ ਤਿੰਨ ਸਾਲ ਦੀ ਸਜ਼ਾ ਹੋਈ ਹੈ ਤੇ we are happy, department is happy, conviction ਹੋਈ।
ਸਰ, ਤਕਰੀਬਨ ਦਸ ਸਾਲ ਦਾ ਸਮਾਂ ਜਿਹੜਾ ਲੱਗਿਆ ਸੀ ਤਾਂ ਲੱਗਦਾ ਕਿਸ ਤਰੀਕੇ ਪ੍ਰੋਸੀਡਿੰਗ ਚੱਲੀ ਹੈਗੀ ਜਾਂ ਮਤਲਬ ਕਿ ਇੰਨਾ ਸਮਾਂ ਲੱਗਿਆ ਤੇ ਫਿਰ ਕੀ ਕਿਹੜੀ ਕਿਹੜੀ ਚੀਜ਼ ਦੇ ਤੱਥ ਲਏ ਜਿਹੜੇ ਪਏ?
ਆ ਦੇਖੋ ਜੀ, ਇਨਵੈਸਟੀਗੇਸ਼ਨ ਦੇ ਵਿੱਚ ਟਾਈਮ ਲੱਗਦਾ, ਟਾਈਮ ਕੰਜ਼ਿਊਮਿੰਗ ਹੈ, because ਉਹਨਾਂ ਦੀ ਪ੍ਰਾਪਰਟੀ ਅਸੀਂ ਲੱਭਣੀਆਂ ਸਾਰਿਆਂ ਦੀ, ਜਿੰਨੇ ਜਿੰਨੇ ਬੰਦੇ ਇਨਵੋਲਵਡ ਹੈ। ਇੱਕ ਦੋ ਬੰਦੇ ਨਹੀਂ ਸੀ, ਕਾਫੀ ਬੰਦੇ ਸੀਗੇ ਤੇ ਉਹ ਸਾਰੇ ਅ, ਜਿਹੜੇ ਮੁਲਜ਼ਮ ਇਨਵੋਲਵਡ ਸੀਗੇ, ਉਹਨਾਂ ਦੀ ਪ੍ਰਾਪਰਟੀ ਲੱਭਣੀ ਹੈ, ਉਹਨਾਂ ਦੇ ਬੈਂਕ ਅਕਾਊਂਟ ਲੱਭਣੇ ਹੈ, ਫਿਰ ਉਹਨਾਂ ਦੇ ਅ, ਜਿਹੜੇ ਵੇਅਰ ਅਬਾਊਟਸ ਹੈ, ਕਿੱਥੇ ਕਿੱਥੇ ਬੰਦੇ ਰਹੇ ਆ, ਸਾਰੀ ਇਨਕੁਆਇਰੀ ਹੁੰਦੀ ਹੈ ਤੇ ਜਿਹੜੀ ਪ੍ਰਾਪਰਟੀ ਅਸੀਂ ਲ- ਲੱਭਦੇ ਹਾਂ, ਉਹਦੀ ਫਿਰ ਅਟੈਚਮੈਂਟ ਕਰਦੇ ਹਾਂ, ਆਰਡਰ ਪਾਸ ਕਰਦੇ ਹਾਂ। ਉਹ ਅਟੈਚਮੈਂਟ ਆਰਡਰ ਪਾਸ ਕਰਦੇ ਹਾਂ, ਉਸ ਤੋਂ ਬਾਅਦ ਫਿਰ ਇਹ ਪ੍ਰੋਸੀਕਿਊਸ਼ਨ ਅਸੀਂ ਇੱਥੇ ਕੋਰਟ ਦੇ ਵਿੱਚ ਲਾਂਚ ਕਰਦੇ ਹਾਂ ਤੇ ਉਹਦੇ ਵਿੱਚ ਟਾਈਮ ਲੱਗਦਾ। ਫਿਰ ਅ, ਦੋ ਹਜ਼ਾਰ ਪੰਦਰਾਂ ਚ ਅਸੀਂ ਆ ਚਾਰਜ ਸ਼ੀਟ ਫਾਈਲ ਕੀਤੀਆਂ ਕੋਰਟ ਦੇ ਵਿੱਚ ਤੇ ਉਸ ਤੋਂ ਬਾਅਦ ਟ੍ਰਾਇਲ ਚੱਲਦਾ ਰਿਹਾ। ਫਿਰ ਅ, ਅ, ਕਿਉਂਕਿ ਬਹੁਤ ਲੌਂਗ ਡਰਾਨ ਟ੍ਰਾਇਲ ਸੀਗਾ, ਲੰਮਾ ਟ੍ਰਾਇਲ ਸੀ, ਫਿਰ ਇਹ ਡੇਢ ਦੋ ਸਾਲ ਕਰੋਨਾ ਵੀ ਆਇਆ, ਉਹਨੇ ਵੀ ਸਾਡਾ ਟਾਈਮ ਸਾਰਿਆਂ ਦਾ ਹੀ ਕੰਜ਼ਿਊਮ ਕੀਤਾ। ਪਰ ਫਿਰ ਵੀ ਨੈਟ ਰਿਜ਼ਲਟ ਹੈ ਕਿ ਜਿਹੜੇ ਮੁਲਜ਼ਮ ਸੀਗੇ, ਜਿਹੜੇ ਪੰਜਾਬ ਦੇ ਦੁਸ਼ਮਣ ਨੇ, ਜਿਹੜੇ ਡਰੱਗ ਦੇ ਲਾਰਡਸ ਨੇ, ਜਿਹੜੇ ਸਾਡੀ ਯੂਥ ਨੂੰ, ਜਵਾਨੀ ਨੂੰ, ਬੱਚਿਆਂ ਨੂੰ ਖਰਾਬ ਕਰ ਰਹੇ, ਅੱਜ ਦੀ ਡੇਟ ਦੇ ਵਿੱਚ ਉਹਨਾਂ ਨੂੰ ਸਜ਼ਾ ਹੋ ਗਈ। So we are happy, department happy.
Sir, overall ਗੱਲ ਕਰੀਏ ਪ੍ਰਾਪਰਟੀ ਸੀ, ਕਿੰਨੀ ਕੁ ਪ੍ਰਾਪਰਟੀ ਹੈਗੀ ਜਿਹੜੀ ਅਮਾਉਂਟ ਲਮਸਮ ਗੱਲ ਕਰੀਏ ਕਿੰਨੀ ਅਟੈਚ ਹੋਈ ਹੈਗੀ ਤੇ
ਪ੍ਰਾਪਰਟੀ ਬਹੁਤ ਨੇ ਜੀ ਇਹਨਾਂ ਦੀ, ਸਾਰਿਆਂ ਦੀ ਪ੍ਰਾਪਰਟੀ, ਬਹੁਤ ਪ੍ਰਾਪਰਟੀਆਂ ਨੇ।
I think ਅੱਠ ਨੌਂ ਕਰੋੜ ਦੀ ਪ੍ਰਾਪਰਟੀ ਉਸ ਵੇਲੇ when it was attached.
ਯੈਸ, ਤਕਰੀਬਨ। ਯਾ, ਤੇ ਹੁਣ ਤਾਂ ਅੱਜ ਦੇ ਡੇਟ ਦੇ ਵਿੱਚ ਤਾਂ ਕਾਫੀ ਵੈਲਿਊ ਹੈ ਉਹਨਾਂ ਦੀ।
Oh yes.
ਉਹਨਾਂ ਦੇ ਵਿੱਚ ਹੋਟਲ ਹੈ, ਉਹਨਾਂ ਦੇ ਵਿੱਚ ਉਹਨਾਂ ਦੇ ਬੜੇ ਅ, ਬਹੁਤ ਵੱਡੇ ਵੱਡੇ ਮਕਾਨ ਨੇ, ਦਿੱਲੀ ਦੇ ਵਿੱਚ ਵੀ ਨੇ, ਪੰਜਾਬ ਦੇ ਵਿੱਚ ਵੀ ਨੇ, ਲੈਂਡ, ਐਗਰੀਕਲਚਰ ਲੈਂਡ ਹੈਗੀਆਂ ਤੇ ਇਸ ਤਰ੍ਹਾਂ ਕਰਕੇ ਕਾਫੀ ਪ੍ਰਾਪਰਟੀਆਂ ਹੈਗੀਆਂ। So I think now court has decided ਕਿ ਪ੍ਰਾਪਰਟੀ ਭਾਰਤ ਸਰਕਾਰ ਦੀ ਹੈ ਹੁਣ, ਕਹਿੰਦੇ ਕ੍ਰਾਈਮ ਪ੍ਰੋਸੀਡ ਹੈ ਤੇ ਇਹਨਾਂ ਦੀ ਪ੍ਰਾਪਰਟੀ ਨਹੀਂ ਹੈਗੀ।
It has been confiscated.
ਇਹ ਜਿੱਦਾਂ ਹਾਈ ਪ੍ਰੋਫਾਈਲ ਕੇਸ ਸੀਗਾ ਸਰ, ਇੱਥੇ ਪ੍ਰੈਸ਼ਰ ਵੀ ਬਹੁਤ ਰਿਹਾ ਹੋਣਾ ਤੁਹਾਡੇ ਤੇ।
ਕਾਫੀ ਪੋਲੀਟੀਕਲ ਗੱਲਾਂ ਵੀ ਆਣੀ ਕੋਈ ਸਾਰੀ
ਨਹੀਂ, ਇਹ
ਪੋਲੀਟੀਕਲ
ਚੀਜ਼ਾਂ ਨੇ,
ਪ੍ਰੈਸ਼ਰ ਰਹਿਣ ਦਿਓ ਜੀ, ਉਹ ਸਾਨੂੰ
ਪ੍ਰੈਸ਼ਰ ਜਾਂ ਕੋਈ?
ਪੋਲੀਟੀਕਲ ਪ੍ਰੈਸ਼ਰ ਕਾਫੀ ਸੀ।
ਆਦਤ ਹੈ ਪ੍ਰੈਸ਼ਰ ਦੀ, ਇਦਾਂ ਇਦਾਂ ਕਰ ਦਿੰਦੇ ਹਾਂ ਅਸੀਂ, ਨੋ ਪ੍ਰੋਬਲਮ।
ਅੱਛਾ।
ਇਨਵੈਸਟੀਗੇਸ਼ਨ ਦੇ ਟਾਈਮ ਪ੍ਰੈਸ਼ਰ ਬਹੁਤ ਆਉਂਦੇ ਆ, ਨੋ ਪ੍ਰੋਬਲਮ। ਸਾਨੂੰ ਦਿਖਦਾ ਸਿਰਫ ਇਹ ਕਿ ਇਸ ਬੰਦੇ ਦਾ ਸਜ਼ਾ ਹੋਣੀ ਚਾਹੀਦੀ ਹੈ, ਜਿਹੜਾ ਕਾਨ- ਕਾਨੂੰਨ ਜਿਹਨੇ ਤੋੜਿਆ ਉਹਨੂੰ ਸਜ਼ਾ ਅਲਟੀਮੇਟਲੀ ਹੋਣੀ ਚਾਹੀਦੀ ਹੈ। ਬਸ ਸਾਨੂੰ ਇਹ ਇਹ ਜਿਹੜੀ ਮੱਛੀ ਦੀ ਅੱਖ ਹੈ, ਉਹ ਸਾਨੂੰ ਦਿਖਦੀ ਹੈ ਇਨਵੈਸਟੀਗੇਟਿੰਗ ਅਫਸਰ ਨੂੰ ਤੇ I think we have succeeded in that ਜੀ।
ਸੋ ਤੁਹਾਨੂੰ ਇਦਾਂ ਲੱਗਾ ਸੀਗਾ ਕਿ ਮੇਨ ਕੇਸ ਜਿਹੜਾ ਹੈਗਾ ਪੁਲਿਸ ਵਾਲਾ, ਜਿਹਦੇ ਵਿੱਚ ਐਕੁਇਟਲ ਹੋ ਗਈ ਸੀਗੀ Raja Kandola, ਉਹਨਾਂ ਦੀ ਉਹਨਾਂ ਦੀ ਵੀ, ਉਹਨਾਂ ਦੀ ਫੈਮਿਲੀ ਦੀ ਵੀ,
ਸਰ, ਕਈ ਉਹਨਾਂ ਐਲੀਗੇਸ਼ਨ
ਜੀ।
ਤੇ ਉਸ ਕਿਉਂਕਿ ਮੇਨ ਕੇਸ ਜੇ ਸਪੋਇਲ ਹੋ ਜਾਏ ਤੇ ਫਿਰ ਈਡੀ ਦਾ ਕੇਸ ਉਹਦੇ ਤੇ ਬੇਸਡ ਹੈ, ਇਸ ਕਰਕੇ ਥੋੜੀ ਦਿੱਕਤ ਆ ਸਕਦੀ ਹੈ।
ਯੈਸ ਯੈਸ ਇਹ ਅ, ਇਹ ਅ, ਦੇਖੋ ਜੀ, ਬਿਲਕੁਲ ਕਲੀਅਰ ਹੈ ਇਹ ਗੱਲ ਕਿ ਜੇ ਕ੍ਰਾਈਮ ਨਹੀਂ ਹੈਗਾ ਤੇ ਪ੍ਰੋਸੀਡ ਵੀ ਨਹੀਂ ਹੋ ਸਕਦੀ, ਇਹ ਵੈਰੀ ਕਲੀਅਰ। ਪਰ ਕਿਉਂਕਿ ਉਹ ਕ੍ਰਾਈਮ ਤਾਂ ਉੱਥੇ ਹੋਇਆ ਸੀਗਾ ਜੀ, ਐਨਡੀਪੀਐਸ ਦਾ ਕ੍ਰਾਈਮ ਉੱਥੇ ਹੋਇਆ ਸੀਗਾ ਤੇ ਕਿਸੇ ਵਜ੍ਹਾ ਨਾਲ ਜੋ ਵੀ ਡ੍ਰੌਪ ਹੋਇਆ, ਉਹਦੀ ਆਪਾਂ ਨਹੀਂ ਗੱਲ ਕਰਦੇ। ਪਰ ਸਾਡੇ ਕੇਸ ਦੇ ਵਿੱਚ ਕਾਫੀ ਐਵੀਡੈਂਸ ਸੀਗਾ, ਬਹੁਤ ਐਵੀਡੈਂਸ ਸੀਗਾ ਤੇ ਜਿੰਨਾ ਕੁ ਐਵੀਡੈਂਸ ਸੀਗਾ ਤੇ ਸਾਡੇ ਪੀਪੀ ਸਾਹਿਬ ਨੇ, ਅ, ਸ਼ਕਤੀ ਸਾਹਿਬ, ਇਹਨਾਂ ਨੇ ਪਰਸੂ ਕੀਤਾ ਕੋਰਟ ਦੇ ਵਿੱਚ, ਉਹ ਐਵੀਡੈਂਸ ਐਨਾਲਾਈਜ਼ ਕੀਤਾ, ਕੋਰਟ ਨੂੰ ਕਨਵਿੰਸ ਕੀਤਾ ਕਿ ਇਹਦੇ ਖਿਲਾਫ ਬਹੁਤ ਐਵੀਡੈਂਸ ਹੈ, ਤੇ ਅਲਟੀਮੇਟਲੀ ਆਨਰੇਬਲ ਕੋਰਟ ਨੇ ਮੋਹਰ ਲਾਈ ਸਾਡੀ ਜਿਹੜੀ ਕੰਪਲੇਂਟ ਸੀ ਉਹਦੇ ਉੱਪਰ।
ਮੇਰਾ ਹੱਥ ਦੇ ਨਾ, ਮੇਰਾ ਐਂਗਲ ਪੂਰਾ ਆਉਂਦਾ ਨਾ ਇਹ ਉੱਪਰ ਉੱਪਰ ਚੱਕ ਤੇ।
So we are happy with that, but of course ਇਹ ਰੋਡ ਬਲੌਕ ਸੀਗਾ ਕਿ ਮੇਨ ਕੇਸ ਜੇ ਫਲਾਪ ਹੁੰਦਾ ਹੈ, ਜੇ ਪੁਲਿਸ ਦਾ ਕੇਸ ਫਲਾਪ ਹੁੰਦਾ ਹੈ, ਫਿਰ ਈਡੀ ਨੂੰ ਥੋੜੀ ਦਿੱਕਤ ਆਉਂਦੀ ਹੈ।
No, it was it was an impediment that well, once the proceed of the crime can't be linked with the crime.
No doubt. Yes. Yes.
Then, then we gave the example, it's not a linear equation that you commit a crime, you make money and then you dispose it off.
Sir, last
You have to see the canvas. And that is why the persons who are not accused in the scheduled offense, even they are accused in the money laundering. Money laundering means you have to conceal, you have to project, you have to fishing, whatever it is. That's the point. And we could bring out the number of properties for which they have no explanation. And most important thing is that he has never filed any income tax return, in spite of having crores of rupees.
ਕਾਫੀ ਕੁਝ। Yes. ਜਿਹੜੀ ਪ੍ਰਾਪਰਟੀਆਂ ਸੀਗੀਆਂ, ਜਿਹੜਾ ਕੈਸ਼ ਅਮਾਉਂਟ ਇਹਨਾਂ ਦੇ ਬੈਂਕਾਂ ਦੇ ਵਿੱਚ ਜਮ੍ਹਾਂ ਹੈਗਾ ਜਾਂ ਇਹਨਾਂ ਨੇ ਐਕਵਾਇਰ ਕੀਤਾ ਹੈ ਜਾਂ ਜਿਹੜੇ ਡਿਪੋਜ਼ਿਟਸ ਬੈਂਕਾਂ ਦੇ ਵਿੱਚ, ਉਹਦਾ ਕੋਈ ਅ, ਉਹਦਾ ਇਹਨਾਂ ਕੋਲ ਕੋਈ ਐਵੀਡੈਂਸ ਨਹੀਂ, ਕੋਈ ਐਵੀਡੈਂਸ ਨਹੀਂ। ਨਾ ਇਨਕਮ ਟੈਕਸ ਦੀ ਰਿਟਰਨ ਭਰਦੇ ਨੇ, ਨਾ ਕੋਈ ਉਹਦਾ ਐਵੀਡੈਂਸ ਅਸੀਂ ਕਿੱਥੋਂ ਲੈ ਕੇ ਆਏ।
He made statement ਕਿ I don't <laughs>
So it is very clear ਕਿ ਜਿਹੜਾ ਵੀ ਅਮਾਉਂਟ ਇਹਨਾਂ ਨੇ ਬੈਂਕਾਂ ਦੇ ਵਿੱਚ ਜਾਂ ਪ੍ਰਾਪਰਟੀ ਦੇ ਵਿੱਚ ਲਾਇਆ ਹੈ, that was from the crime, drug ਦੇ ਅ, ਧੰਦੇ ਨਾਲ ਕਮਾਇਆ ਸੀਗਾ, ਉਹ ਅਟੈਚ ਕੀਤਾ ਗਿਆ। ਬਾਅਦ ਚ ਅੱਜ ਆਨਰੇਬਲ ਕੋਰਟ ਨੇ ਉਹ ਸਾਰੀ ਜਿਹੜੀ ਪ੍ਰਾਪਰਟੀ ਸੀਗੀ, ਸਾਰੇ ਨੂੰ ਕਨਫਿਸਕੇਟ ਕਰਤਾ।
it has been confiscated.
Now that Bharat ਸਰਕਾਰ ਦੀ ਪ੍ਰਾਪਰਟੀਆਂ ਹੈ।
How do you feel ਕਿ ਤੁਹਾਡੇ ਦੋ ਮੇਨ ਕੇਸ ਸੀਗੇ, ਇੱਕ ਇਹ ਵਾਲਾ ਤੇ ਇੱਕ ਅ, ਜਗਦੀਸ਼ ਭੋਲਾ ਵਾਲਾ, ਦੋਨਾਂ ਦੇ ਵਿੱਚ you even after retirement you you are there and you emerged champion?
ਯਾਰ, ਕਿ ਇੱਕ ਵੱਡੇ ਕੇਸਿਸ ਵਿੱਚ You are the main ਜਿਹਨਾਂ ਨੂੰ ਕੇ ਸਜ਼ਾ ਇਹ ਚੀਜ਼ ਹੋਏ।
Yes, I feel, uh, again I am saying I feel vindicated because whatever uh, me, I and my team, of course, I was not alone. I was accompanied by my team. So we are very happy because ਦਸ ਸਾਲ ਸਾਨੂੰ ਇਨਵੈਸਟੀਗੇਸ਼ਨ ਦੇ ਵਿੱਚ ਲੱਗੇ, ਫਿਰ ਟ੍ਰਾਇਲ ਦੇ ਵਿੱਚ ਲੱਗੇ। So lot of work was there, lot of uh, road blocks were there. So uh, but we were, we were determined ਕਿ ਜਿਹੜੇ ਦੁਸ਼ਮਣ ਹੈ ਪੰਜਾਬ ਦੇ, ਸਮਾਜ ਦੇ, ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ।
ਤੇ ਅੱਜ Kandola will walk free?
No, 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 no.
ਅੱਛਾ।
He has been taken, he is already in the custody in other case.
ਨਹੀਂ, ਬਟ ਅੱਛਾ ਜੀ, ਕਿਉਂਕਿ we heard that his he has completed his punishment.
Yes. No, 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 no. No, this will be decided later on. He is in the custody. Yes.